ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋ ਗਈ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਪਲੇਨ ਪੀਸਸ ਰਹਿਣਗੇ, ਕੱਟ ਮਿਲੂਗੀ ਤੁਹਾਨੂੰ ਛੇ ਮੀਟਰ ਦੀ, ਠੀਕ ਹੈ ਜੀ। ਤਿੰਨ ਤਿੰਨ ਮੀਟਰ ਦਾ ਪੀਸ ਮਿਲਣ ਵਾਲਾ, ਡੇਢ ਸੌ ਦਾ ਪੀਸ ਰਹੂਗਾ ਜੀ ਤੇ ਤਿੰਨ ਸੌ ਦੇ ਵਿੱਚ ਤੁਹਾਡਾ ਬਹੁਤ ਸੋਹਣਾ ਸੂਟ ਬਣ ਜਾਣਾ। ਬਹੁਤ ਫਾਈਨ ਸਟੱਫ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਆ ਜੀ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਇਦਾਂ ਦੇ ਪੀਸ ਆ ਕੇ ਬਾਏ ਕਰਨੇ ਆ ਤਾਂ ਮੇਰੀ ਸ਼ਾਪ ਦੀ ਜਿਹੜੀ ਲੋਕੇਸ਼ਨ ਹੈਗੀ ਆ, District Mansa Budhlada ਤੋਂ ਅਸੀਂ ਬਿਲੋਂਗ ਕਰਦੇ ਆ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪੈਣਾ ਜੀ। ਪੁਲ ਦੇ ਨੀਚੇ ਦੀ ਲਾਈਨਾਂ ਬਣੀਆਂ ਹੋਈਆਂ, ਕਈ ਮੇਰੀਆਂ ਭੈਣਾਂ ਪੁਲ ਦੇ ਨੀਚੇ ਦੀ ਆ ਜਾਂਦੀਆਂ ਜੀ, ਕਿਉਂਕਿ ਉਹਦੇ ਉੱਪਰ ਦੀ ਆਣਾ ਪੈਣਾ ਜੀ ਤੁਹਾਨੂੰ ਪੁਲ ਦੇ, ਕਿਉਂਕਿ ਨੀਚੇ ਦੀ ਬਾਈਕ ਵਗੈਰਾ ਗੱਡੀ ਵਗੈਰਾ ਨਹੀਂ ਐਂਟਰ ਹੁੰਦੀ। ਉੱਪਰ ਦੀ ਤੁਸੀਂ ਪੁਲ ਕ੍ਰਾਸ ਕਰਨਾ ਜੀ, ਪੁਲ ਦੀ ਲੈਫਟ ਸਾਈਡ ਆਉਣਾ, ਵਾਪਸ ਪੁਲ ਦੇ ਨੀਚੇ ਤੇ ਫਸਟ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਨਹੀਂ ਕਰਨਾ, ਬੁਢਲਾਡਾ ਐਂਟਰ ਹੁੰਦੇ ਹੋਏ ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਜੀ ਪੁਲ ਦੇ ਨਾਲ ਨਾਲ ਫਸਟ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਫਿਰ ਵੀ ਜੇਕਰ ਨਹੀਂ ਸਮਝ ਆਉਂਦੀ, ਸਾਨੂੰ ਫੋਨ ਕਾਲ ਕਰਕੇ ਸਾਡੀ ਲੋਕੇਸ਼ਨ ਤੁਸੀਂ ਲੈ ਸਕਦੇ ਹੋ। ਤੇ ਅੱਜ ਜਿਹੜੇ ਅਸੀਂ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ ਆ ਜੀ, ਬਾਏ ਕਰਕੇ ਦੇਖੋ, ਬਹੁਤ ਜ਼ਿਆਦਾ ਫਾਈਨ ਸਟੱਫ ਹੈ। ਜਿਹੜਾ ਸੂਟ ਤੁਹਾਨੂੰ ਮਿਲ ਰਿਹਾ ਇੱਕ ਹਜ਼ਾਰ ਰੁਪਏ ਦਾ, ਤੇ ਅੱਜ ਤੁਹਾਨੂੰ ਇਹ ਪੀਸਾਂ ਦੇ ਵਿੱਚ ਸਿਰਫ ਤਿੰਨ ਸੌ ਦਾ ਸੂਟ ਪੈਣਾ ਤੇ ਸਟੱਫ ਜਿਹੜਾ ਬਹੁਤ ਜ਼ਿਆਦਾ ਸੌਫਟ ਹੈ, ਮੁਲਾਇਮ ਸਟੱਫ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ ਸਟੱਫ ਨੂੰ, ਬਹੁਤ ਹੀ ਸੌਫਟ ਮੁਲਾਇਮ ਸਟੱਫ ਰਹੂਗਾ, ਕ੍ਰਸ਼ ਦੇ ਵਿੱਚ ਰਹੂਗਾ ਜੀ। ਬਹੁਤ ਹੀ ਪਿਆਰੇ ਪਿਆਰੇ ਪੀਸ, ਕਲਰ। ਇਹਦੇ ਉੱਪਰ ਤੁਸੀਂ ਹੈਂਡ ਵਰਕ ਰੈਡੀ ਕਰ ਲਓ ਜੀ, ਨੀਡਲ ਵਰਕ ਕਰ ਸਕਦੇ ਹੋ ਜੀ, ਥ੍ਰੈਡ ਵਰਕ ਕਰ ਸਕਦੇ ਹੋ। ਆਪਣੇ ਪਾਰਟੀ ਵੇਅਰ ਫੰਕਸ਼ਨਾਂ ਦੇ ਲਈ ਤੁਸੀਂ ਇਹਨੂੰ ਸੂਟ ਰੈਡੀ ਕਰ ਸਕਦੇ ਹੋ। ਅੱਗੇ ਜਿਹੜਾ ਫੰਕਸ਼ਨ ਆ ਰਿਹਾ, ਤੀਆਂ ਦਾ ਤਿਉਹਾਰ ਆ ਰਿਹਾ ਜੀ, ਠੀਕ ਹੈ ਜੀ, ਰੱਖੜੀ ਆ ਰਹੀ, ਉਹਦੇ ਲਈ ਤੁਸੀਂ ਆਪਣੇ ਬਹੁਤ ਸੋਹਣੇ ਸੂਟ ਇਹਨਾਂ ਪੀਸਾਂ ਵਿੱਚੋਂ ਰੈਡੀ ਕਰ ਸਕਦੇ ਹੋ। ਪਲੇਨ ਪੀਸ ਦੀ ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ ਜੀ। ਜੇਕਰ ਤੁਸੀਂ ਪੂਰਾ ਆਲ ਓਵਰ ਪਲੇਨ ਸੂਟ ਹੀ ਰੈਡੀ ਕਰੋਗੇ ਤਾਂ ਫਿਰ ਵੀ ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਸੂਟ ਦੀ। ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਚੈੱਕ ਕਰੋ ਜੀ।
ਜਿੰਨੀ ਸੋਹਣੀ ਆ ਸਿਫਤਾਂ ਦੀ ਮੈਂ ਤੇਰਾ ਦਾਰੀ ਤਰ ਤਰ ਕੇ, ਮੈਂ ਤੈਨੂੰ ਵੇਖਦਾ ਮਰ ਜਾਣੀ ਜੀ ਭਰ ਕੇ ਤੇ ਹੱਥ ਫੜ ਕੇ, ਮੈਂ ਤੈਨੂੰ ਵੇਖ। ਜਿੰਨੀ ਸੋਹਣੀ ਆ ਸਿਫਤਾਂ ਦੀ ਮੈਂ ਤੇਰਾ ਦਾਰੀ ਤਰ
ਦੇਖੋ, ਜੇਕਰ ਤੁਸੀਂ ਆਮ ਪਲੇਨ ਸੂਟ ਹੀ ਰੈਡੀ ਕਰੋਗੇ, ਸਿੰਪਲ ਸੋਬਰ, ਤੇ ਉਹ ਵੀ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਤੁਹਾਨੂੰ ਦਿਖਾਤਾ ਸੀ ਵੀਡੀਓ ਦੇ ਵਿੱਚ। ਦੋ ਪੀਸ ਲੈ ਲਓ, ਤਿੰਨ ਪੀਸ ਲੈ ਲਓ, ਠੀਕ ਹੈ, ਮੈਚਿੰਗ ਕਰਕੇ ਤੁਸੀਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਚੈੱਕ ਜੀ। ਹਾਂਜੀ, ਚੈੱਕ ਕਰੋ ਜੀ, ਕਲਰ ਚਾਰਟ ਬਹੁਤ ਸੋਹਣਾ ਰਹਿਣ ਵਾਲਾ ਇਹਨਾਂ ਪੀਸਾਂ ਦਾ। ਬਿਲਕੁਲ ਸੌਫਟ ਮੁਲਾਇਮ ਸਟੱਫ ਹੈ, ਬਿਲਕੁਲ ਸੌਫਟ ਵਾਲਾ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਬਿਲਕੁਲ ਚੁਭਣ ਵਾਲਾ ਨਹੀਂ ਹੈ, ਬਿਲਕੁਲ ਸੌਫਟ ਸਟੱਫ ਰਹਿਣ ਵਾਲਾ ਜੀ। ਤੇ ਕਲਰ ਚੈੱਕ ਕਰੀ ਚੱਲੋ। ਦੇਖੋ, ਇਹ ਅਸੀਂ ਮੈਚਿੰਗ ਕੀਤੀ ਹੈ ਸਕਿਨ ਤੇ ਆਫ ਵਾਈਟ ਦੀ, ਦੇਖ ਸਕਦੇ ਹੋ ਤੁਸੀਂ, ਐਦਾਂ ਲੈ ਸਕਦੇ ਹੋ। ਤੇ ਜੇਕਰ ਤੁਸੀਂ ਐਦਾਂ ਗ੍ਰੀਨ ਪੀਸ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਐਦਾਂ ਵੀ ਤੁਸੀਂ ਲੈ ਸਕਦੇ ਹੋ ਮੈਚਿੰਗ ਕਰਕੇ। ਠੀਕ ਹੈ ਜੀ, ਚੈੱਕ ਕਰੀ ਚੱਲੋ। ਇਹ ਵਾਲਾ ਦੇਖੋ ਜੀ, ਗੋਲਡਨ ਮਹਿੰਦੀ ਸ਼ੇਡ ਦੇ ਵਿੱਚ ਆਊਗਾ ਪੀਸ, ਗੋਲਡਨ ਮਹਿੰਦੀ ਸ਼ੇਡ ਵਿੱਚ ਵੀ ਲੈ ਸਕਦੇ ਹੋ ਤੁਸੀਂ। ਇਹ ਵਾਲੇ ਚੈੱਕ ਕਰੋ ਜੀ, ਇਹ ਕਲਰ ਬਹੁਤ ਪਿਆਰਾ ਜਿਹਾ ਕਲਰ ਮਹਿਰੂਨ ਵਾਈਨ ਸ਼ੇਡ ਦੇ ਵਿੱਚ ਆਊਗਾ ਜੀ। ਤਿੰਨ ਪੀਸ ਮਿਲਣਗੇ ਤੁਹਾਨੂੰ ਇਹ, ਨਾਲ ਦੁਪੱਟਾ ਵੀ ਰੈਡੀ ਕਰ ਲਓ, ਪੂਰਾ ਸੂਟ ਰੈਡੀ ਕਰ ਲਓ। ਇੱਕ ਪੀਸ ਤੁਹਾਨੂੰ ਡੇਢ ਸੌ ਦਾ ਪੈਣਾ, ਤਾਂ ਤੁਹਾਨੂੰ ਤਿੰਨ ਸੌ ਦੇ ਵਿੱਚ ਤੁਹਾਡਾ ਸੂਟ ਰੈਡੀ ਹੋ ਜਾਣਾ। ਆਹ ਦੇਖੋ ਜੀ, ਨਿਊ ਜੀ ਸ਼ੇਡ ਦੇ ਵਿੱਚ ਉਹਨਾਂ ਲਵੈਂਡਰ ਜੀ ਸ਼ੇਡ ਆ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਤਿੰਨ ਪੀਸ ਹੀ ਤੁਹਾਨੂੰ ਇਹਦੇ ਮਿਲ ਜਾਣੇ ਆ। ਚੈੱਕ ਕਰੋ ਜੀ, ਤਿੰਨ ਪੀਸਿਸ ਇਹਦੇ ਮਿਲ ਜਾਣੇ ਆ ਜੀ। ਇਹ ਤਿੰਨੋਂ ਕਲਰ ਥੋੜੇ ਜਿਹੇ ਵੀਡੀਓ 'ਚ ਅਲੱਗ ਆ ਰਹੇ ਨੇ ਸ਼ਾਈਨਿੰਗ ਕਰਕੇ, ਪਰ ਸੇਮ ਪੀਸ ਆ ਜੀ, ਇਹ ਤਿੰਨੋਂ ਸੇਮ ਪੀਸ ਰਹਿਣਗੇ। ਦੇਖ ਸਕਦੇ ਹੋ ਤੁਸੀਂ, ਤਿੰਨੋਂ ਸੇਮ ਪੀਸ ਰਹਿਣੇ ਆ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਕਲਰ ਆਉਣਾ, ਜਿੱਦਾਂ ਆਪਾਂ ਮਹਿੰਦੀ ਲੈਂਦੇ ਆ, ਸੁੱਕੀ ਮਹਿੰਦੀ ਲੈਂਦੇ ਆ ਨਾ, ਉਹ ਵਾਲਾ ਕਲਰ ਆਉਣਾ ਜੀ। ਸੁੱਕੀ ਮਹਿੰਦੀ ਦਾ ਕਲਰ ਹੁੰਦਾ ਨਾ, ਉਹ ਵਾਲਾ ਕਲਰ ਹੈ ਜੀ ਇਹ, ਪਰ ਵੀਡੀਓ ਦੇ ਵਿੱਚ ਆ ਰਿਹਾ ਬਰਾਊਨ। ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਦੋ ਪੀਸ ਮਿਲਣਗੇ ਤੁਹਾਨੂੰ ਇਹਦੇ। ਠੀਕ ਹੈ ਜੀ, ਇਹ ਆਫ ਵਾਈਟ ਲੈ ਸਕਦੇ ਹੋ ਕ੍ਰਸ਼ ਦੇ ਵਿੱਚ, ਇਹ ਵੀ ਦੋ ਪੀਸ ਲੈ ਸਕਦੇ ਹੋ ਤੁਸੀਂ। ਇਹ ਵਾਲਾ ਕਲਰ ਦੇਖੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਇਹ ਵੀ ਸਾਡੇ ਕੋਲੇ ਕਾਫੀ ਪੀਸ ਅਵੇਲੇਬਲ ਹੈ, ਪੰਜ ਪੀਸ ਅਵੇਲੇਬਲ ਹੈ, ਪੰਜੇ ਦੇ ਪੰਜ ਲੈ ਸਕਦੇ ਹੋ। ਜੇ ਤਿੰਨ ਲੈਣੇ ਤਿੰਨ ਲੈ ਲਓ ਜੀ, ਦੁਪੱਟਾ ਨਾਲ ਐਡ ਕਰ ਲਓ। ਠੀਕ ਹੈ ਜੀ, ਅਗਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਇਹ ਵੀ ਤੁਸੀਂ ਦੋ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਤੁਹਾਨੂੰ ਮੈਚਿੰਗ ਮਿਲੂਗਾ। ਦੇਖੋ ਜੀ, ਐਦਾਂ ਬਹੁਤ ਸੋਹਣੀ ਮੈਚਿੰਗ ਰਹਿਣੀ ਇਹਨਾਂ ਪੀਸਾਂ ਦੀ। ਚੈੱਕ ਕਰੋ ਜੀ, ਐਦਾਂ ਮੈਚਿੰਗ ਕਰਕੇ ਲੈ ਲਓ। ਇਹ ਗੋਲਡਨ ਸ਼ੇਡ ਦੇ ਵਿੱਚ ਆਣਗੇ ਜੀ, ਮਸਟਰਡ ਗੋਲਡਨ ਸ਼ੇਡ ਦੇ ਦੋ ਪੀਸ ਪੀਸ ਲੈ ਸਕਦੇ ਹੋ ਤੁਸੀਂ। ਦੇਖੋ ਜੀ, ਮਸਟਰਡ ਗੋਲਡਨ ਸ਼ੇਡ ਦੇ ਲੈ ਸਕਦੇ ਹੋ ਦੋ ਪੀਸ, ਵਾਈਨ ਸ਼ੇਡ ਦੇ ਆਉਣਗੇ ਜੀ ਦੋ ਪੀਸ। ਦੇਖੋ ਜੀ, ਇਹ ਵਾਈਨ ਸ਼ੇਡ ਦੇ ਦੋ ਪੀਸ ਆਣੇ ਆ ਜੀ, ਵਾਈਨ ਸ਼ੇਡ ਦੇ ਵੀ ਦੋ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਇਹ ਆਉਣਾ ਜੀ ਕਲਰ ਬਹੁਤ ਸੋਹਣਾ, ਸਕਿਨ ਬਰਾਊਨ ਜੀ ਸ਼ੇਡ ਦੇ ਵਿੱਚ ਬਹੁਤ ਪਿਆਰਾ ਕਲਰ ਹੈ ਜੀ। ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ, ਗਾਜਰੀ ਜੀ ਟੋਨ ਦੇ ਵਿੱਚ ਵੀ ਰਹੂਗਾ। ਦੋ ਪੀਸ ਤੁਸੀਂ ਇਹਦੇ ਲੈ ਸਕਦੇ ਹੋ। ਇਹ ਆਊਗਾ ਜੀ ਲਵੰਡਰ ਕਲਰ, ਇਹਦੇ ਵੀ ਦੋ ਪੀਸ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਸੇਮ ਪੀਸ ਫੇਰ ਮਿਲਣਗੇ ਤੁਹਾਨੂੰ ਦੋ। ਠੀਕ ਹੈ ਜੀ, ਚੈੱਕ ਕਰੀ ਚਲੋ ਪੀਸਸ। ਇਹ ਆਊਗਾ ਜੀ ਸਕਾਈ ਬਲੂ ਕਲਰ, ਇਹ ਥੋੜਾ ਡਾਰਕ ਹੈ, ਲਾਈਟ ਹੈ, ਇੱਦਾਂ ਦੋਨਾਂ ਨੂੰ ਮੈਚਿੰਗ ਕਰਕੇ ਲੈ ਸਕਦੇ ਹੋ ਤੁਸੀਂ। ਠੀਕ ਹੈ, ਡਾਰਕ ਲਾਈਟ ਲਗਾ ਕੇ ਇਹਨਾਂ ਦੀ ਮੈਚਿੰਗ ਕਰ ਲਓ ਜੀ ਸਕਾਈ ਬਲੂ ਕਲਰ ਦੀ।
ਤੇ ਇਹ ਵੀ ਮਸਟਰਡ ਸ਼ੇਡ ਦੇ ਵਿੱਚ ਆਣਗੇ ਦੋਨੋਂ ਪੀਸ, ਤਿੰਨ ਪੀਸ ਲੈ ਸਕਦੇ ਹੋ ਮਸਟਰਡ ਸ਼ੇਡ ਦੇ ਵਿੱਚ। ਤੇ ਇਹ ਵਾਲੇ ਤੁਹਾਨੂੰ ਮੈਚਿੰਗ ਮਿਲਣਗੇ ਜੀ, ਪਿਸਤਾ ਤੇ ਇਹ ਵਾਲੀ ਪਿੰਕਸ। ਦੇਖੋ, ਇਹ ਤੁਹਾਨੂੰ ਦੋਨੋਂ ਮੈਚਿੰਗ ਮਿਲਣ ਵਾਲੇ ਆ, ਪਿਸਤਾ ਤੇ ਪਿੰਕ ਦੀ ਮੈਚਿੰਗ ਹੈ ਜੀ ਇਹ। ਠੀਕ ਹੈ ਜੀ, ਇਹ ਵੀ ਤੁਸੀਂ ਸੇਮ ਦੋ ਪੀਸ ਲੈ ਸਕਦੇ ਹੋ। ਕਲਰ ਚੈੱਕ ਕਰੀ ਚਲੋ ਜੀ। ਠੀਕ ਹੈ ਜੀ, ਅਗਲਾ ਤੁਹਾਨੂੰ ਦਿਖਾਵਾਂਗੇ ਅਗਲੇ ਪੀਸਸ। ਕਲਰ ਬਹੁਤ ਫਾਈਨ ਰਹਿਣ ਵਾਲਾ ਇਹਨਾਂ ਦਾ, ਚੈੱਕ ਕਰੋ ਜੀ। ਅਗਲੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਪਿਆਰੇ ਕਲਰਾਂ ਦੇ ਵਿੱਚ ਨਿਊ ਸ਼ੇਡ ਦੇ ਵਿੱਚ ਪੀਸ ਆਉਣੇ ਆ। ਦੇਖੋ ਜੀ, ਇਹ ਪਿੰਕਿਸ਼ ਕਲਰ ਆ ਜੀ। ਠੀਕ ਹੈ ਜੀ, ਪਿਆਜੀ ਜਿਹਾ ਕਲਰ ਜਿਹਨੂੰ ਕਹਿ ਸਕਦੇ ਆ ਆਪਾਂ, ਪਿਆਜੀ ਕਲਰ ਦੇ ਤਿੰਨ ਪੀਸ ਰਹਿਣੇ ਆ। ਇਹ ਵਾਲਾ ਦੇਖੋ, ਬੜਾ ਬੜਾ ਸੋਹਣਾ ਮਾਊਸ ਜੀ ਗੋਲਡਨ ਡਬਲ ਸ਼ੇਡਡ ਪੀਸ ਆ ਜੀ ਇਹ, ਮਾਊਸ ਗੋਲਡਨ ਸ਼ੇਡ ਦੇ ਵਿੱਚ ਮਿਲਣਗੇ ਤਿੰਨ ਪੀਸ ਤੁਹਾਨੂੰ। ਦੇਖੋ ਜੀ, ਬਹੁਤ ਸੋਹਣਾ ਚਾਰਟ ਰਹਿਣ ਵਾਲਾ ਇਹਨਾਂ ਪੀਸਾਂ ਦਾ। ਇਹ ਆਊਗਾ ਜੀ ਗੋਲਡਨ ਸ਼ੇਡ ਦੇ ਵਿੱਚ, ਦੋ ਪੀਸ ਤੁਹਾਨੂੰ ਮਿਲਣੇ ਆ ਗੋਲਡਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਫਿਰ ਵਾਈਨ ਪੀਸ ਮਿਲਣੇ ਤੁਹਾਨੂੰ, ਦੋ ਪੀਸ ਵਾਈਨ ਦੇ ਮਿਲਣ ਵਾਲੇ ਆ ਜੀ। ਠੀਕ ਹੈ ਜੀ, ਅੱਗੇ ਦੇਖੋ ਜੀ, ਗ੍ਰੀਨ ਪੀਸਸ ਦੋਨੋਂ ਸੇਮ ਮਿਲਣਗੇ, ਤਿੰਨ ਪੀਸ, ਤਿੰਨ ਪੀਸ ਮਿਲਣੇ ਆ ਜੀ ਗ੍ਰੀਨ ਦੇ, ਤਿੰਨ ਪੀਸ ਮਿਲਣਗੇ ਜੀ ਗ੍ਰੀਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਵੀ ਪਿਆਜੀ ਅਨੀਅਨ ਸ਼ੇਡ ਆਉਣਾ ਜੀ, ਬਿਲਕੁਲ ਬਹੁਤ ਪਿਆਰਾ ਜਿਹਾ, ਦੋ ਪੀਸ ਤੁਹਾਨੂੰ ਇਹ ਮਿਲਣੇ ਆ ਜੀ। ਠੀਕ ਹੈ ਜੀ, ਇਹ ਮਾਊਸ ਸ਼ੇਡ ਦੇ ਵਿੱਚ ਆਣਗੇ ਜੀ, ਸੇਮ ਦੋ ਪੀਸ ਹੈ। ਠੀਕ ਹੈ ਜੀ, ਦੋ ਪੀਸ ਮਾਊਸ ਸੇਮ ਹੈ। ਇਹ ਵਾਲਾ ਤੁਸੀਂ ਨਾਲ ਦੁਪੱਟਾ ਕਰ ਸਕਦੇ ਹੋ, ਥੋੜੇ ਗੋਲਡਨ ਟੱਚ ਵਿੱਚ ਦੁਪੱਟਾ ਰਹੂਗਾ ਜੀ ਇਹ। ਠੀਕ ਹੈ ਜੀ, ਇਹ ਵਾਲਾ ਦੇਖੋ, ਇਹ ਤੁਹਾਨੂੰ ਮੈਚਿੰਗ ਮਿਲਣਾ, ਐਦਾਂ ਤੁਸੀਂ ਇਹਨਾਂ ਦੀ ਮੈਚਿੰਗ ਕਰ ਸਕਦੇ ਹੋ ਦੋਨੋਂ ਪੀਸਾਂ ਦੀ, ਬਹੁਤ ਪਿਆਰੀ ਸੋਹਣੀ ਮੈਚਿੰਗ ਹੈ, ਜਾਂ ਇਹਨਾਂ ਦੋਨਾਂ ਦੀ ਮੈਚਿੰਗ ਕਰਕੇ ਲੈ ਸਕਦੇ ਹੋ ਜੀ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਪੀਸਾਂ ਦੀ। ਠੀਕ ਹੈ ਜੀ, ਇਹ ਵਾਲੇ ਪੀਸ ਵੀ ਤੁਸੀਂ ਦੋਨੋਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ। ਦੇਖੋ, ਪੀਸ ਸਟਾਫ ਬਹੁਤ ਫਾਈਨ ਹੈ ਜੀ, ਬਹੁਤ ਜ਼ਿਆਦਾ ਫਾਈਨ ਸਟਾਫ ਹੈ। ਹਜ਼ਾਰ ਰੁਪਏ ਵਾਲਾ ਸੂਟ ਦੇ ਰਿਹਾ ਜੀ, ਤਾਂ ਤੁਹਾਨੂੰ ਸਿਰਫ ਪੀਸਾਂ ਦੇ ਵਿੱਚ ਤਿੰਨ ਸੌ ਦਾ ਸੂਟ ਬਣ ਕੇ ਰੈਡੀ ਹੋਣਾ। ਪੀਸ ਦੀ ਜਿਹੜੀ ਪ੍ਰਾਈਸ ਰਹਿਣੀ ਆ ਜੀ, ਉਸ ਡੇਢ ਸੌ ਰੁਪਏ ਰਹਿਣੀ ਹੈ। ਇੱਕ ਪੀਸ ਤੁਹਾਨੂੰ ਡੇਢ ਸੌ ਦਾ ਪੈਣਾ, ਦੋ ਪੀਸ ਤੁਹਾਨੂੰ ਤਿੰਨ ਸੌ ਦੇ ਪੈਣੇ ਆ ਜੀ। ਇਹ ਬਲੂ ਦੇ ਨਾਲ ਮੈਚਿੰਗ ਹੈ ਜੀ। ਠੀਕ ਹੈ ਜੀ, ਜਾਂ ਤੁਸੀਂ ਇੱਦਾਂ ਦੋਨਾਂ ਦੀ ਮੈਚਿੰਗ ਵੀ ਲੈ ਸਕਦੇ ਹੋ, ਮਹਿੰਦੀ ਤੇ ਕਰੀਮ ਦੀ ਮੈਚਿੰਗ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਅਗਲੇ ਪੀਸਸ ਰਹਿਣਗੇ, ਦੇਖੋ ਜੀ, ਇਹ ਤਾਂ ਉਹਨਾਂ ਦੀ ਮੈਚਿੰਗ ਹੈ ਜੀ ਇੱਦਾਂ। ਠੀਕ ਹੈ ਜੀ, ਸਕਾਈ ਬਲੂ ਤੇ ਬਲੂ ਦੀ ਮੈਚਿੰਗ ਲੈ ਕੇ ਆਏ ਤੁਹਾਡੇ ਵਾਸਤੇ ਦੋ ਪੀਸਾਂ ਦੀ। ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਦੋਨਾਂ ਪੀਸਾਂ ਨੂੰ ਆਪਸ ਵਿੱਚ ਮੈਚਿੰਗ ਕਰਕੇ ਲੈ ਕੇ ਆਏ ਡਾਰਕ ਤੇ ਲਾਈਟ ਚਾਰਟ ਵਿੱਚ। ਠੀਕ ਹੈ ਜੀ, ਇਹ ਦੇਖੋ ਜੀ, ਇਹ ਕ੍ਰਸ਼ ਆਉਣਾ, ਇਹ ਵੀ ਕ੍ਰਸ਼ ਚ ਆਣੇ ਆ ਜੀ, ਲਵੰਡਰ ਕਲਰ ਦੇ ਵਿੱਚ ਦੋ ਪੀਸ ਰਹਿਣਗੇ। ਇਹ ਵਾਲਾ ਦੇਖੋ ਜੀ, ਇਹ ਵੀ ਕਲਰ ਨਿਊ ਸ਼ੇਡ ਦੇ ਵਿੱਚ ਕਲਰ ਹੈ, ਇਹ ਵੀ ਤੁਹਾਨੂੰ ਦੋ ਪੀਸ ਮਿਲਣਗੇ ਜੀ। ਇਹਨਾਂ ਦੇ ਉੱਪਰ ਵਰਕ ਕਰਕੇ ਰੈਡੀ ਕਰ ਸਕਦੇ ਹੋ, ਬਹੁਤ ਸੋਹਣੇ ਪੀਸ ਬਣਾ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ ਦੋਨਾਂ ਦੀ।
ਦੋਨਾਂ ਪੀਸਾਂ ਦੀ ਅੱਜ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਵੀ ਤੁਹਾਨੂੰ ਇਹ ਥੋੜਾ ਜਿਹਾ ਲਾਈਟ ਜਾਂ ਥੋੜਾ ਜਿਹਾ ਡਾਰਕ ਹੈ ਜੀ, ਇਹਨਾਂ ਦੀ ਮੈਚਿੰਗ ਕਰ ਲੈ ਸਕਦੇ ਤੁਸੀਂ, ਦੋਨਾਂ ਦੀ ਮੈਚਿੰਗ ਕਰ ਲਓ, ਬਹੁਤ ਸੋਹਣਾ ਸੂਟ ਬਣ ਜਾਣਾ ਜੀ। ਠੀਕ ਹੈ ਜੀ, ਆਪਸ ਵਿੱਚ ਕੰਟਰਾਸਟ ਬਣਦੇ ਆ ਪੀਸ, ਲਾਈਟ ਡਾਰਕ, ਬਹੁਤ ਸੋਹਣਾ ਬਣਨਾ ਜੀ ਇਹ ਵਾਲਾ ਸੂਟ ਰੈਡੀ ਹੋ ਕੇ। ਇਹ ਸਕਾਈ ਬਲੂ ਦੇ ਵਿੱਚ ਆਊਗਾ ਜੀ, ਇਹ ਸਕਾਈ ਬਲੂ ਕਲਰ 'ਚ ਮਿਲਣਾ ਤੁਹਾਨੂੰ। ਠੀਕ ਹੈ ਜੀ, ਇਹ ਵਾਲਾ ਜੀ ਪਿਸਤਾ ਕਲਰ ਦੇ ਵਿੱਚ ਆਊਗਾ ਜੀ। ਇਹ ਪਿਸਤਾ ਤੇ ਇਹ ਵਾਲੇ ਕਲਰ ਦੀ ਦੋਨਾਂ ਦੀ ਤੁਸੀਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਦੋ ਪੀਸ। ਇਹ ਵੀ ਤੁਸੀਂ ਦੋਨੋਂ ਪੀਸ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਆਉਣਗੇ ਸਕਾਈ ਬਲੂ ਦੇ ਕਲਰ, ਦੇਖੋ ਜੀ ਇਹ ਸਕਾਈ ਬਲੂ ਦੇ ਕਲਰ ਹੈ, ਇਹ ਵੀ ਤੁਸੀਂ ਏਦਾਂ ਦੋਨੋਂ ਪੀਸਸ ਲੈ ਸਕਦੇ ਹੋ। ਇਹ ਆਊਗਾ ਜੀ ਗਾਜਰੀ ਟੋਨ ਦੇ ਵਿੱਚ, ਬਹੁਤ ਸੋਹਣਾ ਪੀਸ ਰਹਿਣਾ। ਇਹਦੇ ਨਾਲ ਦੇ ਤੁਹਾਨੂੰ ਕਾਫੀ ਪੀਸ ਹੋਰ ਮਿਲ ਜਾਣੇ ਆ। ਠੀਕ ਹੈ ਜੀ, ਜਲਦੀ ਜਲਦੀ ਚੈੱਕ ਕਰੀ ਚੱਲੋ ਜਿਹੜੇ ਪੀਸ ਤੁਹਾਨੂੰ ਪਸੰਦ ਆਉਂਦੇ ਆ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਤੁਹਾਨੂੰ ਦਿਖਾਵਾਂਗੇ ਚਾਰਟ। ਲਓ ਜੀ, ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ। ਲਓ ਜੀ, ਨੀਚੇ ਤੋਂ ਦਿਖਾਵਾਂਗੇ ਤੁਹਾਨੂੰ। ਇਹ ਮਿਲਣਗੇ ਤੁਹਾਨੂੰ ਪਿੰਕ ਕਲਰ ਦੇ ਵਿੱਚ, ਤਿੰਨ ਪੀਸ ਮਿਲਣੇ ਆ ਜੀ ਪਿੰਕ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ, ਇਹ ਵੀ ਤੁਹਾਨੂੰ ਤਿੰਨ ਪੀਸ ਮਿਲਣੇ ਆ ਜੀ। ਠੀਕ ਹੈ ਜੀ, ਇਹ ਆਊਗਾ ਜੀ ਬਰਾਊਨ ਸ਼ੇਡ ਦੇ ਵਿੱਚ, ਮਾਊਸ ਬਰਾਊਨ, ਇਹ ਤੁਹਾਨੂੰ ਮੈਚਿੰਗ ਮਿਲਣਾ। ਇਹ ਤੁਸੀਂ ਬਣਾ ਸਕਦੇ ਹੋ ਜੀ ਸਲਵਾਰ। ਠੀਕ ਹੈ ਜੀ, ਇਹ ਬਣਾ ਸਕਦੇ ਹੋ ਤੁਸੀਂ ਸ਼ਰਟ। ਠੀਕ ਹੈ, ਸ਼ਰਟ ਰੈਡੀ ਕਰ ਲਓ, ਇਹ ਫਿਰ ਤੁਸੀਂ ਦੁਪੱਟਾ ਕਰ ਲਓ। ਇੱਦਾਂ ਮੈਚਿੰਗ ਹੈ ਜੀ ਤਿੰਨਾਂ ਦੀ, ਬਹੁਤ ਪਿਆਰੀ ਮੈਚਿੰਗ ਹੈ ਤਿੰਨਾਂ ਪੀਸਾਂ ਦੀ। ਠੀਕ ਹੈ ਜੀ, ਨਾਲ ਦੁਪੱਟਾ ਵੀ ਮਿਲੂਗਾ ਤੁਹਾਨੂੰ। ਇਹ ਸਕਾਈ ਬਲੂ ਕਲਰ ਦੇ ਦੋ ਪੀਸ, ਤਿੰਨ ਪੀਸ ਮਿਲਣੇ ਆ ਤੁਹਾਨੂੰ, ਸਕਾਈ ਬਲੂ ਕਲਰ ਦੇ ਤਿੰਨ ਪੀਸਸ ਮਿਲ ਜਾਣੇ ਆ ਜੀ। ਠੀਕ ਹੈ ਜੀ, ਇਹ ਆਉਣੇ ਮਾਊਸ ਸ਼ੇਡ ਦੇ ਵਿੱਚ, ਤਿੰਨ ਪੀਸ ਤੁਹਾਨੂੰ ਮਾਊਸ ਸ਼ੇਡ ਦੇ ਵਿੱਚ ਮਿਲ ਜਾਣੇ ਆ ਜੀ। ਦੇਖੋ, ਇਹ ਮਾਊਸ ਸ਼ੇਡ ਦੇ ਵਿੱਚ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ, ਤਿੰਨ ਵੀ ਲੈ ਸਕਦੇ ਹੋ। ਇਹ ਪਿਸਤਾ ਸ਼ੇਡ ਦੇ ਵਿੱਚ ਆਣੇ ਆ ਜੀ, ਇਹ ਪਿਸਤਾ ਸ਼ੇਡ ਚ ਆਣੇ ਆ। ਦੇਖੋ ਜੀ, ਦੋ ਪੀਸ ਪਿਸਤਾ ਦੇ ਮਿਲਣੇ ਆ। ਇਹ ਕਾਫੀ ਸ਼ੇਡ ਚ ਆਣੇ ਆ। ਠੀਕ ਹੈ ਜੀ, ਇਹ ਦੋ ਪੀਸ ਤੁਹਾਨੂੰ ਕਾਫੀ ਦੇ ਮਿਲ ਜਾਣੇ ਆ। ਬਹੁਤ ਪਿਆਰਾ ਜਿਹਾ ਕਲਰ ਹੈ, ਬਰਾਊਨ ਜੀ ਸ਼ੇਡ ਦੇ ਵਿੱਚ ਕਲਰ ਹੈ। ਇਹ ਵੀ ਪਿਸਤਾ ਦੇ, ਇਹ ਪਿਸਤਾ ਸ਼ੇਡ ਆ ਜੀ, ਇਹ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਦੇਖੋ ਤਿੰਨ ਪੀਸ ਆ ਜੀ, ਇਹ ਨਾਲ ਸ਼ਰਟ ਕਰ ਲਓ, ਇਹ ਬਾਟਮ ਕਰ ਲਓ ਜੀ ਐਦਾਂ, ਤੇ ਨਾਲ ਦੁਪੱਟਾ ਕਰ ਲਓ। ਤਿੰਨੋਂ ਪੀਸਾਂ ਦੀ ਬਹੁਤ ਸੋਹਣੀ ਮੈਚਿੰਗ ਹੈ। ਸ਼ਰਟ ਕਰ ਲਓ, ਬਾਟਮ ਕਰ ਲਓ, ਦੁਪੱਟਾ ਕਰ ਲਓ ਜੀ। ਇਹ ਗਾਜਰੀ ਕਲਰ ਦੇ ਬਹੁਤ ਸੋਹਣੇ ਕਲਰ ਹੈ ਜੀ, ਦੋਨੋਂ ਪੀਸਸ, ਦੋ ਪੀਸ ਤੁਹਾਨੂੰ ਇਹ ਵਾਲੇ ਮਿਲ ਜਾਣੇ ਆ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਦੇਖੋ ਜੀ, ਇਹ ਵਾਲੇ ਚੈੱਕ ਕਰੋ ਜੀ, ਇਹ ਸਕਾਈ ਬਲੂ ਚ ਮਿਲਣੇ ਤੁਹਾਨੂੰ। ਦੇਖੋ ਜੀ, ਇਹ ਦੋਨੋਂ ਪੀਸ ਸਕਾਈ ਬਲੂ ਦੇ ਆਣਗੇ। ਠੀਕ ਹੈ ਜੀ, ਇਹ ਵਾਲੇ ਮਿਲਣਗੇ ਦੋ ਪਿੰਕ ਦੇ ਵਿੱਚ।
ਇਹ ਵੀ ਦੋਨੋਂ ਸਕਾਈ ਬਲੂ ਆਣਗੇ ਜੀ। ਇਹ ਬਹੁਤ ਸੋਹਣਾ ਕਲਰ ਹੈ ਜੀ ਦੋਨੋਂ ਦਾ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਸਕਿਨ ਟੋਨ ਦੇ ਵਿੱਚ ਗਾਜਰੀ ਜੀ, ਸਕਿਨ ਲਾਈਟ ਜੀ ਔਰੰਜ ਸ਼ੇਡ ਵਿੱਚ ਰਹਿਣਾ ਜੀ। ਇਹ ਤੁਹਾਨੂੰ ਮੈਚਿੰਗ ਮਿਲੂਗਾ, ਲਾਈਟ ਸਕਾਈ ਤੇ ਡਾਰਕ ਥੋੜਾ ਜਿਹੀ ਮੈਚਿੰਗ ਮਿਲਣ ਵਾਲਾ ਜੀ। ਇਹ ਪੀਸ ਤੁਹਾਨੂੰ ਵੀ ਮੈਚਿੰਗ ਲੈ ਸਕਦੇ ਹੋ ਤੁਸੀਂ ਆਪਸ ਵਿੱਚ, ਇਹਦੇ ਨਾਲ ਦੇ ਪੀਸ ਤੁਹਾਨੂੰ ਮਿਲ ਜਾਣਗੇ ਜੀ। ਠੀਕ ਹੈ ਜੀ, ਇਹ ਤੁਹਾਨੂੰ ਅੱਜ ਦੇ ਸਾਡੇ ਪਲੇਨ ਪੀਸ, ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਕਰੀਨ ਤੇ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਐਦਾਂ ਦੇ ਸੋਹਣੇ ਸੋਹਣੇ ਪੀਸ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤੋਂ ਵੀ ਬੈਸਟ ਕੁਆਲਿਟੀ ਦੇ ਵਿੱਚ ਅਸੀਂ ਪੀਸ ਲੈਂਦੇ ਲੈ ਕੇ ਆਉਂਦੇ ਰਵਾਂਗੇ ਜੀ। ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਜੀ। ਡਿਸਕ੍ਰਿਪਸ਼ਨ 'ਚ ਸਾਡਾ ਇੰਸਟਾ ਦਾ ਜਿਹੜਾ ਲਿੰਕ ਦਿੱਤਾ ਗਿਆ ਜੀ, ਉਹਦੇ ਉੱਪਰ ਤੁਸੀਂ ਫੋਲੋ ਕਰ ਸਕਦੇ ਹੋ ਜੀ ਇੰਸਟਾ ਦੇ ਉੱਪਰ ਵੀ ਸਾਨੂੰ। ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਕਲੈਕਸ਼ਨ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।